ਫਗਵਾੜਾ ਦੇ ਰਤਨਪੁਰਾ ਮਹੱਲੇ ਵਿੱਚ ਕੰਮ ਤੋਂ ਵਾਪਸ ਪੈਦਲ ਜਾ ਰਹੀ ਇੱਕ ਮਹਿਲਾ ਪਾਸੋਂ ਪਰਸ ਖੋਹ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਨ ਵਾਲੇ ਦੋ ਚੋਰਾਂ ਨੂੰ ਸਥਾਨਕ ਮਹੱਲਾ ਵਾਸੀਆਂ ਨੇ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਹੈ। ਇਸ ਮੌਕੇ ਪੀੜਤ ਮਹਿਲਾ ਰਾਧਾ ਦਾ ਕਹਿਣਾ ਹੈ ਕਿ ਉਹ ਪੀਪਾ ਰੰਗੀ ਦੀ ਰਹਿਣ ਵਾਲੀ ਹੈ ਤੇ ਰਤਨਪੁਰਾ ਵਿਖੇ ਕਿਸੇ ਘਰ ਵਿੱਚ ਕੰਮ ਕਰਦੀ ਹੈ ਤੇ ਉਹ ਜਦੋਂ ਕੰਮ ਤੋਂ ਵਾਪਸ ਆਪਣੇ ਘਰ ਜਾ ਰਹੀ ਸੀ ਤਾਂ ਰਤਨਪੁਰਾ ਵਿਖੇ ਰੇਲਵੇ ਲਾਈਨਾਂ ਦੇ ਕੋਲ ਪੈਦਲ ਆ ਰਹੇ ਦੋ ਚੋਰਾਂ ਨੇ ਝਪਟਾ ਮਾਰ ਕੇ ਪਰਸ ਖੋਹ ਲਿਆ ਤੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਉਨ੍ਹਾਂ ਕਿਹਾ ਕਿ ਉਸ ਦੇ ਰੌਲਾ ਪਾਉਣ ਤੋਂ ਬਾਅਦ ਸਥਾਨਕ ਮਹੱਲਾ ਵਾਸੀਆਂ ਨੇ ਉਕਤ ਦੋਵੇਂ ਚੋਰਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ। ਉਨ੍ਹਾਂ ਦੱਸਿਆ ਕਿ ਉਨ੍ਹਾਂ ਦੇ ਪਰਸ ਵਿੱਚੋਂ ਪੱਚੀ ਸੌ ਰੁਪਏ ਦੀ ਨਕਦੀ ਮੌਜੂਦ ਸੀ।
क्या नाम है?
राधा।
हैं?
राधा।
हाँ, कहाँ रहते हैं?
पीपरंगी।
क्या मामला क्या है, आज रतनपुरे खड़े हैं?
मैं यहाँ वो काम करती हूँ रतनपुरे में।
कहाँ पे काम करते हो?
यहाँ पहले नंबर गली में कारखाना।
हम्म, क्या हुआ आपके साथ?
मेरा पैसा छीन के भाग गए पर्स।
कितने व्यक्ति ਸੀਗੇ?
दो लोग थे।
दो लोग कहाँ में मोटरसाइकिल पे थे?
नहीं, पैदल थे पटरी पे।
ते मोबाइल वगैरह भी?
नहीं, मेरे पास नहीं।
हाँ, कितने पेमेंट कितनी थी?
पच्चीस सौ रुपये।
पच्चीस सौ रुपया।
हाँ जी।
तो कितने बजे हुआ ये हादसा?
और मैं टाइम तो नहीं देखी उनका, फिर भी साढ़े दस से ऊपर हो रहा था।
हम्म। ते आप पैदल थे, अकेले थे?
हाँ जी, अकेली थी।
ते पुलिस कंप्लेंट की?
हाँ जी।
ਪੁਲਿਸ ਆਈ ਸੀ ਮੌਕੇ ਤੇ?
हाँ जी।
ਕਿੰਨੇ ਵਿਅਕਤੀ ਸੀਗੇ? ਦੋ?
हाँ जी, दो थे।
ਪੁਲਿਸ ਵਾਲੇ ਲੈ ਗਏ उनको?
हाँ जी, ले गए।
ਉਧਰ ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਜਦੋਂ ਪੀੜਤ ਮਹਿਲਾ ਦੇ ਰੌਲਾ ਪਾਉਣ ਦੀ ਆਵਾਜ਼ ਸੁਣੀ ਤਾਂ ਉਹਨਾਂ ਨੇ ਤੁਰੰਤ ਹੀ ਇਕੱਠੇ ਹੋ ਕੇ ਦੋਵਾਂ ਚੋਰਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ। ਇਸ ਮਾਮਲੇ ਦੀ ਸੂਚਨਾ ਮਿਲਦੇ ਸਾਰ ਹੀ ਪੀਸੀਆਰ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਦੋਵਾਂ ਚੋਰਾਂ ਨੂੰ ਆਪਣੇ ਨਾਲ ਲੈ ਗਏ।
ਮਾਮਲਾ ਕੀ ਹੈ ਜਿਹੜਾ ਰਤਨਪੁਰ ਦੇ ਵਿੱਚ ਖੜੇ ਅੱਜ ਤੁਸੀਂ?
ਮਾਮਲਾ ਇਹ ਹੈ ਜੀ, ਲੇਡੀਜ਼ ਜਾ ਰਹੀ ਸੀਗੀ ਲਾਈਨਾਂ ਵੱਲ ਨੂੰ ਆਪਣੇ ਕੰਮ ਤੇ, ਤੇ ਦੋ ਮੁੰਡੇ ਆਏ ਪਿੱਛੋਂ, ਉਹਦਾ ਪਰਸ ਖੋਹ ਕੇ ਲੈ ਗਏ ਤੇ ਉਹ ਰੌਲਾ ਪਾਉਂਦੇ ਸੀ। ਅਸੀਂ ਉਹਨਾਂ ਨੂੰ ਫਿਰ ਅ, ਫੜਿਆ ਤੇ ਪੁਲਿਸ ਦੇ ਹਵਾਲੇ ਕੀਤਾ ਜੀ।
ਬੰਦੇ ਪਤਾ ਨਹੀਂ ਲੱਗਾ ਕਿੱਥੇ ਦੇ ਆ ਰਹਿਣ ਵਾਲੇ?
ਬੰਦੇ ਇੱਕ ਅ, ਦੋਨੇ ਅ, ਨਹੀਂ, ਕੋਟ ਕੋਟ ਫਤੋਈ ਦੇ, ਕੋਟ ਰਾਣੀ ਇੱਕ ਜਾਂ ਕੋਟ ਫਤੋਈ ਇਦਾਂ ਕਹਿੰਦੇ ਪਏ ਸੀ ਉਹ।
ਹਾਂਜੀ। ਅੱਛਾ ਜੀ, ਤੇ ਕਿੰਨੇ ਵਿਅਕਤੀ ਸੀਗੇ ਜੀ?
ਦੋ ਵਿਅਕਤੀ ਸੀਗੇ ਜੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ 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 ਕੀਤੀ ਜੀ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਪੁਲਿਸ ਆ ਗਈ ਸੀ ਮੌਕੇ ਤੇ ਜੀ।
ਤੇ ਲੇਡੀਜ਼ ਕਿੱਥੇ ਦੇ ਰਹਿਣ ਵਾਲੇ, ਕੁਝ ਪਤਾ ਚੱਲਾ?
ਲੇਡੀਜ਼ ਇੱਧਰ ਸ਼ਿਵਪੁਰੀ ਦੇ ਜੀ।
ਸ਼ੇਰਪੁਰ। ਕੋਈ ਨਾਮ ਵਗੈਰਾ ਹੈ ਲੇਡੀਜ਼ ਦਾ?
ਰਾਧਾ ਸ਼ਾਇਦ ਕਹਿੰਦੇ ਵੀ, ਰਾਧਾ ਨਾਮ ਹੈ।
ਫਗਵਾੜਾ ਦੇ ਰਤਨਪੁਰਾ ਮਹੱਲੇ ਵਿੱਚ ਕੰਮ ਤੋਂ ਵਾਪਸ ਪੈਦਲ ਜਾ ਰਹੀ ਇੱਕ ਮਹਿਲਾ ਪਾਸੋਂ ਪਰਸ ਖੋਹ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਨ ਵਾਲੇ ਦੋ ਚੋਰਾਂ ਨੂੰ ਸਥਾਨਕ ਮਹੱਲਾ ਵਾਸੀਆਂ ਨੇ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਹੈ। ਇਸ ਮੌਕੇ ਪੀੜਤ ਮਹਿਲਾ ਰਾਧਾ ਦਾ ਕਹਿਣਾ ਹੈ ਕਿ ਉਹ ਪੀਪਾ ਰੰਗੀ ਦੀ ਰਹਿਣ ਵਾਲੀ ਹੈ ਤੇ ਰਤਨਪੁਰਾ ਵਿਖੇ ਕਿਸੇ ਘਰ ਵਿੱਚ ਕੰਮ ਕਰਦੀ ਹੈ ਤੇ ਉਹ ਜਦੋਂ ਕੰਮ ਤੋਂ ਵਾਪਸ ਆਪਣੇ ਘਰ ਜਾ ਰਹੀ ਸੀ ਤਾਂ ਰਤਨਪੁਰਾ ਵਿਖੇ ਰੇਲਵੇ ਲਾਈਨਾਂ ਦੇ ਕੋਲ ਪੈਦਲ ਆ ਰਹੇ ਦੋ ਚੋਰਾਂ ਨੇ ਝਪਟਾ ਮਾਰ ਕੇ ਪਰਸ ਖੋਹ ਲਿਆ ਤੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਉਨ੍ਹਾਂ ਕਿਹਾ ਕਿ ਉਸ ਦੇ ਰੌਲਾ ਪਾਉਣ ਤੋਂ ਬਾਅਦ ਸਥਾਨਕ ਮਹੱਲਾ ਵਾਸੀਆਂ ਨੇ ਉਕਤ ਦੋਵੇਂ ਚੋਰਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ। ਉਨ੍ਹਾਂ ਦੱਸਿਆ ਕਿ ਉਨ੍ਹਾਂ ਦੇ ਪਰਸ ਵਿੱਚੋਂ ਪੱਚੀ ਸੌ ਰੁਪਏ ਦੀ ਨਕਦੀ ਮੌਜੂਦ ਸੀ।
ਉਧਰ ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਜਦੋਂ ਪੀੜਤ ਮਹਿਲਾ ਦੇ ਰੌਲਾ ਪਾਉਣ ਦੀ ਆਵਾਜ਼ ਸੁਣੀ ਤਾਂ ਉਹਨਾਂ ਨੇ ਤੁਰੰਤ ਹੀ ਇਕੱਠੇ ਹੋ ਕੇ ਦੋਵਾਂ ਚੋਰਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ। ਇਸ ਮਾਮਲੇ ਦੀ ਸੂਚਨਾ ਮਿਲਦੇ ਸਾਰ ਹੀ ਪੀਸੀਆਰ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਦੋਵਾਂ ਚੋਰਾਂ ਨੂੰ ਆਪਣੇ ਨਾਲ ਲੈ ਗਏ।